ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਪਟਿਆਲਾ ਤੋਂ B J P ਦੇ ਯੂਥ ਆਗੂ ਡਾਕਟਰ ਗੁਰਵਿੰਦਰ ਕਾਂਸਲ ਨੇ ਪਟਿਆਲਾ ਦੇ ਸਰਹੰਦ ਬਾਈਪਾਸ ਤੇ ਪੰਜਾਬ ਸਰਕਾਰ ਖਿਲਾਫ ਰੋਸ ਮਾਰਚ ਕੱਢਿਆ। ਇਹਨਾਂ ਦੀ ਮੰਗ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਬਾਰਾਂ ਹਜ਼ਾਰ ਕਰੋੜ ਰੁਪਇਆ ਭੇਜਿਆ ਗਿਆ ਸੀ, ਜਿਹੜਾ ਕਿ ਹਾਲੇ ਤੱਕ ਪੰਜਾਬ ਦੇ ਵਿੱਚ ਨਹੀਂ ਲੱਗਿਆ, ਉਸ ਦਾ ਹਿਸਾਬ ਮੰਗਿਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸਾਨੂੰ ਪ੍ਰੋਗਰਾਮ ਦਾ ਸੰਦੇਸ਼ ਆਇਆ ਸੀ ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਭਾ- ਅ, ਕੇਂਦਰ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਸੀ ਦੋ ਹਜ਼ਾਰ ਤੇਈ ਦੇ ਹੜ੍ਹ ਪੀੜਤਾਂ ਲਈ, ਪਰ ਜਿਹੜਾ ਅੱਜ ਆਪਾਂ ਨੂੰ ਸਭ ਨੂੰ ਪਤਾ ਲੱਗ ਰਿਹਾ ਹੈ ਵੀ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਵੀ ਆਪਾਂ ਹੜ੍ਹਾਂ ਦਾ ਕਹਿਰ ਹੈ ਜਿਹੜਾ ਉਹ ਦੇਖਿਆ ਹੈ, ਤੇ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਜਿਹੜੀ ਪੰਜਾਬ ਸਰਕਾਰ ਹੈ, ਇੱਕ ਜ਼ਾਲਮ ਸਰਕਾਰ ਕਵਾਂਗੇ ਆਪਾਂ ਇਸ ਨੂੰ, ਜਿਹਨੇ ਹੁਣ ਤੱਕ ਜਿੰਨੇ ਵੀ ਦੋ ਹਜ਼ਾਰ ਤੇਈ ਦੇ ਹੜ੍ਹ ਪੀੜਤ ਸੀਗੇ ਤੇ ਅੱਜ ਦੇ ਜਿਹੜੇ ਹੜ੍ਹ ਪੀੜਤ ਹੈ, ਹੁਣ ਤੱਕ ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਏ ਵਿੱਚੋਂ ਬਾਰਾਂ ਰੁਪਏ ਵੀ ਜ਼ਰੂਰਤਮੰਦਾਂ ਤੱਕ ਨਹੀਂ ਪਹੁੰਚਾਇਆ। ਤੇ ਅੱਜ ਸਾਡੇ ਜਿਹੜੇ ਯੂਨੀਵਰਸਿਟੀ ਮੰਡਲ ਦੇ ਪ੍ਰਧਾਨ ਇੰਦਰ ਨਾਰੰਗ ਜੀ ਹੈ, ਉਹਨਾਂ ਦੀ ਰਹਿਨੁਮਾਈ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਜੇ ਪੰਜਾਬ ਸਰਕਾਰ ਸਾਡੀ ਇੰਨੀ ਕੁ ਅ, ਕਾਮਯਾਬ ਹੁੰਦੀ ਤਾਂ ਆਪਾਂ ਨੂੰ ਪੰਜਾਬ ਸਰਕਾਰ ਦਾ ਅੱਜ ਪਿੱਟ ਸਿਆਪਾ ਕਰਨ ਲਈ ਸੜਕਾਂ ਤੇ ਨਾ ਉਤਰਨਾ ਪੈਂਦਾ। ਤਾਂ ਕਰਕੇ ਜਿਹੜਾ ਅੱਜ ਇਹ ਆਪਾਂ ਪ੍ਰੋਗਰਾਮ ਕੀਤਾ ਹੈ ਜਾਂ ਆਪਾਂ ਪਿੱਟ ਸਿਆਪਾ ਕੀਤਾ ਹੈ, ਇਹ ਰੋਸ ਪ੍ਰਦਰਸ਼ਨ ਕੀਤਾ ਹੈ, ਇਹ ਪੰਜਾਬ ਸਰਕਾਰ ਤੋਂ ਸਾਰੇ ਪੰਜਾਬ ਦੀ ਅਪੀਲ ਹੈ ਤੇ ਪੰਜਾਬ ਵੱਲੋਂ ਅਸੀਂ ਅ, ਪੰਜਾਬ ਸਰਕਾਰ ਤੋਂ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਮੰਗ ਰਹੇ ਹਾਂ ਵੀ ਜਿਹੜੇ ਕਿਸਾਨਾਂ ਦੀ ਹੱਕ ਦੀ ਕਮਾਈ ਦਾ ਜਾਂ ਹੱਕ ਦਾ ਬਾਰਾਂ ਹਜ਼ਾਰ ਕਰੋੜ ਆ, ਉਹ ਕਿੱਥੇ ਹੈ? ਤਾਂ ਕਰਕੇ ਆਪਾਂ ਸਭ ਨੇ ਹੁਣ ਜਾਗਰੂਕ ਹੋਣਾ ਹੈ ਤੇ ਪੰਜਾਬ ਸਰਕਾਰ ਤੋਂ ਆਪਣੇ ਇੱਕ ਇੱਕ ਰੁਪਏ ਦਾ ਹਿਸਾਬ ਮੰਗਣਾ ਹੈ। ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ। ਅੱਜ ਅਸੀਂ ਯੂਨੀਵਰਸਿਟੀ ਮੰਡਲ ਵੱਲੋਂ ਸਰਹੰਦ ਰੋਡ ਬਾਈਪਾਸ ਤੇ ਪੰਜਾਬ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹਾਂ। ਇਹ ਪ੍ਰੋਟੈਸਟ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀਗਾ ਤੇ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜਾ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਨੂੰ ਜਿਹੜਾ ਦਿੱਤਾ ਸੀਗਾ, ਉਹਦਾ ਅਸੀਂ ਹਿਸਾਬ ਮੰਗ ਰਹੇ ਹਾਂ ਪੰਜਾਬ ਸਰਕਾਰ ਤੋਂ, ਜਿਹੜਾ ਉਹਨਾਂ ਨੇ ਇੱਕ ਰੁਪਏ ਕਿਤੇ ਖਰਚ ਨਹੀਂ ਕੀਤਾ।
ਠੀਕ ਹੈ, ਜਿੱਥੇ ਹੜ੍ਹ ਆਇਆ ਸੀਗਾ ਉੱਥੇ ਕਿਸੇ ਜਿੰਨਾ ਨੁਕਸਾਨ ਹੋ ਗਿਆ ਪਿੰਡਾਂ 'ਚ, ਸ਼ਹਿਰਾਂ 'ਚ, ਕਿਸੇ ਨੂੰ ਕੋਈ ਇੱਕ ਰੁਪਿਆ ਨਹੀਂ ਮਿਲਿਆ। ਚਲੋ ਨਹੀਂ ਮਿਲਿਆ, ਅਸੀਂ ਤਾਂ ਵੀ ਕਹਿੰਦੇ ਕੋਈ ਗੱਲ ਨਹੀਂ, ਸਬਰ ਕਰ ਲਿਆ ਸਾਨੇ। ਘੱਟੋ ਘੱਟ ਜਿਹੜਾ ਬਾਰਾਂ ਹਜ਼ਾਰ ਕਰੋੜ ਆਇਆ ਸੀਗਾ, ਉਹਦੇ ਨਾਲ ਤੁਸੀਂ ਨਾਲੀਆਂ, ਨਾਲੇ, ਨਦੀਆਂ ਘੱਟੋ ਘੱਟ ਇਹਨਾਂ ਤਾਂ ਸਾਫ਼ ਕਰਾ ਲੈਂਦੇ, ਇਹਨਾਂ ਨੂੰ ਪੱਕੇ, ਇਹਨਾਂ ਦੇ ਬੰਨ ਪੱਕੇ ਕਰ ਲੈਂਦੇ, ਤਾਂ ਜੋ ਅਗਲੀ ਵਾਰ ਹੜ੍ਹ ਨਾ ਆਉਂਦਾ। ਉਹੀ ਗੱਲ ਹੋਈ, ਤੇਈ ਜਿਹਨਾਂ ਨੇ ਕੁਛ ਨਹੀਂ ਕੀਤਾ, ਸਾਰੇ ਪੈਸੇ ਖਾ ਗਏ, ਡਕਾਰ ਤੱਕ ਨਹੀਂ ਮਾਰਿਆ। ਪੱਚੀ ਦੇਖੋ ਫੇਰ ਹੜ੍ਹ ਆ ਗਿਆ, ਪੱਚੀ ਫੇਰ ਹੜ੍ਹ ਆ ਗਿਆ। ਅਤੇ ਮੋਦੀ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ, ਕੇਂਦਰ ਨੂੰ, ਵੀ ਜੋ ਇਹਨਾਂ ਨੇ ਹੁਣ ਬਾਰਾਂ ਸੌ ਕਰੋੜ ਹੁਣ ਦਿੱਤਾ ਹੈ, ਸੋਲਾਂ ਸੋਲਾਂ ਸੌ ਕਰੋੜ ਵੀ ਇਹ ਲੋਕਾਂ ਦੇ ਖਾਤੇ 'ਚ ਪਾਇਆ ਜਾਵੇ ਸਿੱਧਾ। ਸਾਰਾ ਇਹਨਾਂ ਕੋਲ ਡਾਟਾ ਹੈਗਾ, ਨਹੀਂ ਡਾਟਾ ਹੈਗਾ ਡਾਟਾ ਮੰਗਾਓ ਪੰਜਾਬ ਸਰਕਾਰ ਤੋਂ ਸਾਰਾ, ਹਰੇਕ ਦੇ ਖਾਤੇ ਪੈਸੇ ਪਾਏ ਜਾਣ। ਜੇ ਇਹਨਾਂ ਦੇ ਖਾਤੇ ਦੁਬਾਰਾ ਪੈਸੇ ਪਾਤੇ, ਇਸ ਇਸ ਉਡੀਕ 'ਚ ਬੈਠੇ ਨੇ ਵੀ ਪੈਸਾ ਦੁਬਾਰਾ ਆਵੇ, ਕਿਉਂਕਿ ਇਹਨਾਂ ਨੂੰ ਇਹ ਪੈਸਾ ਵੀ ਘੱਟ ਲੱਗ ਰਿਹਾ। ਘੱਟ ਤਾਂ ਲੱਗ ਰਿਹਾ ਕਿਉਂਕਿ ਇਹਨਾਂ ਨੇ ਖਾਣੇ ਹੈ, ਦਿੱਲੀ ਲੈ ਕੇ ਜਾਣਾ ਪੈਸਾ ਸਾਰਾ। ਠੀਕ ਹੈ, ਇਹ ਪੈਸਾ ਇੰਨਾ ਜ਼ਿਆਦਾ ਆ ਗਿਆ, ਪੈਸਾ ਥੋੜਾ ਨਹੀਂ ਹੈਗਾ, ਪੂਰੇ ਪੰਜਾਬ ਵਾਸਤੇ ਨਹੀਂ ਪੈਸਾ ਆਇਆ ਵਾਲਾ ਜਿਹੜਾ ਆਇਆ, ਇਹ ਹੜ੍ਹ ਪੀੜਤਾਂ ਵਾਸਤੇ ਪੈਸਾ ਆਇਆ। ਇਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਪੂਰੇ ਪੰਜਾਬ ਦਾ ਪੈਸਾ ਨਹੀਂ ਹੈਗਾ, ਸਿਰਫ ਹੜ੍ਹ ਪੀੜਤਾਂ ਵਾਸਤੇ ਪੈਸਾ ਹੈਗਾ। ਪੈਸਾ ਬਿਲਕੁਲ ਸਹੀ ਆਇਆ, ਇਹ ਤਾਂ ਸਿਰਫ ਪਹਿਲੀ ਕਿਸ਼ਤ ਹੈ, ਪੈਸਾ ਹਾਲੇ ਹੋਰ ਵੀ ਆਉਣਾ ਹਾਲੇ। ਸਿਰਫ ਸਾਡੀ ਬੇਨਤੀ ਮੋਦੀ ਦੀ ਮੋਦੀ ਜੀ ਨੂੰ ਇਹ ਹੈ ਕਿ ਸਭ ਦੇ ਖਾਤੇ 'ਚ ਪੈਸੇ ਪਾਉਣ। ਪਿਛਲੀ ਵਾਰ ਤੇਈ ਵਾਂਗੂ ਇਹ ਨਾ ਹੋ ਹੋ ਜੇ ਕਿ ਇਹਨਾਂ ਨੂੰ ਪੈਸੇ, ਪੰਜਾਬ ਸਰਕਾਰ ਨੂੰ ਪੈਸੇ ਦੇ ਦਿਓ ਤੇ ਇੱਕ ਰੁਪਏ ਕਿਸੇ ਖਰਚ ਨਹੀਂ ਹੋਣਾ, ਸਭ ਇਹਨਾਂ ਨੇ ਖਾ ਲੈਣਾ। ਅਸੀਂ ਉਸ ਦਾ ਉਸ ਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਹੜਾ ਬਾਰਾਂ ਹਜ਼ਾਰ ਕਰੋੜ ਤੇਈ 'ਚ ਆਇਆ ਸੀਗਾ, ਉਹ ਕਿੱਥੇ ਲਾਇਆ ਇਹਨਾਂ ਨੇ, ਸਾਨੂੰ ਦਿਖਾਓ ਤਾਂ ਸੀ ਨਾ ਘੱਟੋ ਘੱਟ। ਜੇ ਲਗਾਇਆ ਹੁੰਦਾ, ਸਾਫ਼ ਸਫਾਈ ਕੀਤੀ ਹੁੰਦੀ, ਤਾਂ ਨੌਬਤ ਨਹੀਂ ਆਣੀ ਸੀ ਦੁਬਾਰਾ ਚੋ ਪੱਚੀ 'ਚ। ਇਹ ਤਾਂ ਇਹ ਚਾਰ ਮੀਂਹ ਪੈਂਦੇ ਨੇ, ਪੰਜਾਬ ਦਾ ਹਾਲ ਤਾਂ ਇਹ ਹੋ ਗਿਆ, ਚਾਰ ਮੀਂਹ ਪੈਂਦੇ ਨੇ ਲੋਕੀ ਡਰਨ ਲੱਗ ਜਾਂਦੇ ਨੇ। ਲੋਕੀ ਕਹਿੰਦੇ ਅਸੀਂ ਗਰਮੀ ਬਰਦਾਸ਼ਤ ਕਰ ਲਾਂਗੇ, ਧੁੱਪ ਬਰਦਾਸ਼ਤ ਕਰ ਲਾਂਗੇ, ਮੀਂਹ ਤੋਂ ਲੋਕਾਂ ਨੂੰ ਡਰ ਲੱਗਣ ਲੱਗ ਗਿਆ ਹੁਣ। ਉਹ ਤਾਂ ਡਰ ਲੱਗਣ ਲੱਗ ਗਿਆ ਕਿ ਚਾਰ ਦਿਨ ਮੀਂਹ ਪੈਂਦਾ, ਹਰ ਸਾਲ ਦੀ ਤਿਆਰੀ ਹੋ ਗਈ ਹੁਣ ਤਾਂ ਤੇਈ, ਚੌਵੀ, ਪੱਚੀ ਦਾ ਹਰ ਦੀ ਹਰ ਵਾਰ ਦਾ ਮੁੱਦਾ ਬਣ ਜਾਏਗਾ। ਸੋ ਪੰਜਾਬ ਸਰਕਾਰ ਤੋਂ ਅਸੀਂ ਜੋ ਅਸੀਂ ਮੰਗ ਰਹੇ ਹਾਂ ਕਿ ਸਾਨੂੰ ਸਾਰਾ ਹਿਸਾਬ ਦਿੱਤਾ ਜਾਵੇ, ਠੀਕ ਹੈ। ਤੇ ਕੇਂਦਰ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਜੋ ਇਹਨਾਂ ਨੇ ਹੁਣ ਦਿੱਤੇ ਆ ਪੈਸੇ ਜਾਂ ਅੱਗੇ ਦੇਣੇ ਨੇ, ਤਾਂ ਲੋਕਾਂ ਦੇ ਖਾਤੇ 'ਚ ਪਲੀਜ਼ ਪਾਏ ਜਾਣ, ਨਹੀਂ ਤਾਂ ਉਹਨਾਂ ਦਾ ਵੀ ਕੋਈ ਹਿਸਾਬ ਸਾਨੂੰ ਮਿਲਣਾ ਨਹੀਂ। ਲੋਕਾਂ ਨੂੰ ਤਾਂ ਇਹ ਲੱਗ ਰਿਹਾ ਪੰਜਾਬ ਦੇ ਲੋਕਾਂ ਨੂੰ ਕਿ ਮੋਦੀ ਸਰਕਾਰ ਕੁਝ ਨਹੀਂ ਕਰ ਰਹੀ। ਸਾਡੀ ਤੁਹਾਡੇ ਚੈਨਲ ਰਾਹੀਂ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਪਹਿਲਾਂ ਵੀ ਪੈਸਾ ਆਇਆ, ਹੁਣ ਵੀ ਆਇਆ, ਅੱਗੇ ਵੀ ਆਊਗਾ। ਧੰਨਵਾਦ।